ਪੰਜਾਬ ਸਰਕਾਰ ਦੀ ਸਰਕਾਰ ਤੁਹਾਡੇ ਦੁਆਰ ਮੁਹਿੰਮ ਦੇ ਤਹਿਤ ਅੱਜ ਸਰਦੂਲਗੜ੍ਹ ਦੇ ਸਰਦੂਲੇਵਾਲਾ ਵਿਖੇ ਜਨ ਸੁਣਵਾਈ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਜਨ ਸੁਣਵਾਈ ਕੈਂਪ ਦੇ ਵਿੱਚ ਸਰਦੂਲਗੜ੍ਹ ਅਤੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਪਹੁੰਚੇ। ਇਸ ਮੌਕੇ ਤੇ ਵਧੀਕ ਡਿਪਟੀ ਕਮਿਸ਼ਨਰ ਮਾਨਸਾ ਸ਼੍ਰੀ ਨਿਰਮਲ ਅਤੇ ਐਸਡੀਐਮ ਸਰਦੂਲਗੜ੍ਹ ਸ਼੍ਰੀ ਨਿਤੇਸ਼ ਕੁਮਾਰ ਜੈਨ ਜੀ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਦਾ ਹੱਲ ਕੀਤਾ। ਇਸ ਮੌਕੇ ਤੇ ਉਹਨਾਂ ਦੱਸਿਆ ਕਿ ਅੱਜ ਇੱਥੇ ਪਹੁੰਚੇ ਇਲਾਕਾ ਵਾਸੀਆਂ ਵੱਲੋਂ ਸੰਤਾਲੀ ਦਰਖਾਸਤਾਂ ਦਿੱਤੀਆਂ ਗਈਆਂ ਤੇ ਜਿਨ੍ਹਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ। ਇਸ ਮੌਕੇ ਤੇ ਪਹੁੰਚੇ ਇਲਾਕਾ ਵਾਸੀਆਂ ਅਤੇ ਅਫਸਰ ਸਹਿਬਾਨਾਂ ਨੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਬਾਰੇ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਮੇਰਾ ਨਾਮ ਜੱਜ ਭਿੰਦਰ ਸਿੰਘ, ਪਿੰਡ ਮੀਰਪੁਰ ਖੁਰਦ ਜੀ।
ਕੀ ਕੰਮ ਵਾਸਤੇ ਆਏ ਹੋ ਜੀ ਇੱਥੇ ਕੈਂਪ ਦੇ ਵਿੱਚ?
ਕੈਂਪ 'ਚ ਜੀ ਅਸੀਂ ਮੇਰੀ ਕੇਬਲ ਸੜ ਗਈ ਸੀਗੀ ਜੀ, ਮੀਟਰ ਸੜ ਗਿਆ ਸੀ, ਕੇਬਲ ਸੜ ਗਈ ਸੀ, ਉਹਦੇ ਬਾਰੇ ਆਏ ਸੀਗੇ। ਜੇਈ ਸਾਹਿਬ ਨੂੰ ਮਿਲੇ ਆ, ਲਾਈਨਮੈਨ ਨੂੰ ਮਿਲੇ ਆ, ਉਹ ਕਹਿੰਦੇ ਤੁਹਾਡੀ ਤਾਰ ਅੱਜ ਪਾ ਦਾਂਗੇ, ਸਾਡਾ ਕੰਮ ਹੋ ਗਿਆ ਜੀ। ਕਿ ਬਸ ਲਾਈਨਮੈਨ ਸਾਹਿਬ ਨੂੰ ਮਿਲ ਲਏ ਸੀਗੇ, ਇਹ ਕਹਿੰਦੇ ਕੋਈ ਗੱਲ ਨਹੀਂ, ਅੱਜ ਜੇਈ ਸਾਹਿਬ ਚ ਕੋਲੇ ਵਗ ਜਾਓ। ਜੇਈ ਸਾਹਿਬ ਕੋਲੇ ਗਏ, ਉਹ ਕਹਿੰਦੇ ਕੋਈ ਗੱਲ ਨਹੀਂ, ਮੰਡਲ ਲੈ ਜਾਓ, ਕਹਿੰਦਾ ਆਪਦੀ ਕੇਬਲ ਕਹਿੰਦਾ ਲਾਈਨਮੈਨ ਸਾਹਿਬ ਪਾ ਦੇਣਗੇ ਜੀ।
ਦਫ਼ਤਰ 'ਚ ਜਾ ਕੇ ਕੰਮ ਕਰਾਉਣ ਨਾਲੋਂ ਤੁਹਾਨੂੰ ਇੱਥੇ ਕੈਂਪ 'ਚ ਆ ਕੇ ਕੰਮ ਕਰਾਉਣਾ ਸੌਖਾ ਲੱਗਿਆ ਜਾਂ ਕਿਵੇਂ ਲੱਗਿਆ?
ਨਹੀਂ, ਠੀਕ ਹੈ ਜੀ, ਉੱਥੇ ਵੀ ਕੰਮ ਕਰਦੇ ਜੀ, ਦਫ਼ਤਰ 'ਚ ਵੀ ਕੰਮ ਕਰਦੇ ਜੋ ਜਾਂਦੇ ਆ। ਕੱਲ੍ਹ ਗਏ ਸੀ ਉਦੋਂ ਮਿੰਟੋ ਮਿੰਟੀ ਉੱਥੇ ਵੀ ਕੰਮ ਹੋ ਗਿਆ ਜੀ, ਇੱਥੇ ਵੀ ਹੋ ਗਿਆ ਜੀ ਕੰਮ, ਦੋਨੇ ਪਾਸੇ ਸੌਖਾ ਜੀ।
ਇਹ ਸਰਕਾਰ ਦਾ ਉਪਰਾਲਾ ਕਿਵੇਂ ਲੱਗਦਾ ਜੀ? ਵਧੀਆ ਜਿਹੜਾ ਇੱਥੇ ਆ ਕੇ ਕੈਂਪ ਲਾਉਂਦੇ ਆ ਜੀ?
ਵਧੀਆ ਜੀ ਵਧੀਆ, ਇੱਥੇ ਸਾਰੇ ਮ, ਅੱਡੋ ਅੱਡੀ ਬੈਠੇ ਨੇ, ਮੁਲਾਜ਼ਮ ਬੈਠੇ ਨੇ, ਅੱਡੋ ਅੱਡੀ ਬੈਠੇ ਨੇ, ਕੋਈ ਕਿਸੇ ਮਹਿਕਮੇ ਦਾ, ਕੋਈ ਕਿਸੇ ਮਹਿਕਮੇ ਦਾ ਜੀ। ਵਧੀਆ, ਸਾਰੇ ਇਕੱਠੇ ਇੱਕ ਥਾਂ ਹੋ ਕੇ ਕੰਮ ਹੋਈ ਜਾਂਦੇ ਜੀ, ਬਹੁਤ ਵਧੀਆ ਕੰਮ ਆ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਹੈਗਾ, as per the directions of honourable C M, ਜਿਹੜੇ ਅੱਛੇ ਸ- ਕਾਫੀ ਉੱਚ ਅਧਿਕਾਰੀ ਜਿਹੜੇ ਜ਼ਿਲ੍ਹੇ ਦੇ ਵੱਖ-ਵੱਖ ਮਹਿਕਮੇ ਦੇ ਹੈਗੇ ਨੇ ਤੇ ਸਾਡੇ ਏਡੀਸੀ ਸਾਹਿਬ ਇੱਥੇ ਪਹੁੰਚੇ ਨੇ, ਉਹ ਲੋਕਾਂ ਦੀ ਸਮੱਸਿਆਵਾਂ ਸੁਣ ਰਹੇ ਨੇ। ਕੁਝ ਉਹਨਾਂ ਦੀ ਪਰਸਨਲ ਪ੍ਰੋਬਲਮਸ ਹੈਗੀਆਂ, ਕੁਝ ਜਿਹੜੀ ਹੈ ਸਾਂਝੀ ਪ੍ਰੋਬਲਮ ਜਿਹੜਾ ਪਿੰਡ ਫੇਸ ਕਰ ਰਿਹਾ ਹੈ, ਤੇ ਅਸੀਂ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਛੇਤੀ ਤੋਂ ਛੇਤੀ ਉਹਦਾ ਨਿਪਟਾਰਾ ਕਰਕੇ ਜਿਹੜਾ ਹੈ ਅ, ਲੋਕਾਂ ਦੀ ਸਮੱਸਿਆ ਨੂੰ ਦੂਰ ਕਰੀਏ। ਇਹੀ ਸਾਡਾ ਚ- ਇਹ ਕੈਂਪ ਲਗਾਉਣ ਦਾ ਮਕਸਦ ਹੈਗਾ।
ਸਰ, ਅੱਜ ਇੱਥੇ ਕੁੱਲ ਕਿੰਨੇ ਡਿਪਾਰਟਮੈਂਟ ਪਹੁੰਚੇ ਹੋ?
ਅ, ਜਿਹੜਾ ਹੈ ਲਗਭਗ ਲਗਭਗ ਅਸੀਂ ਪੱਚੀ ਤੋਂ ਤੀਹ ਦਾ ਟਾਰਗੇਟ ਅਸੀਂ ਰੱਖਿਆ ਹੈ, ਜਿਹੜੇ ਅਸੀਂ ਸਾਡੇ ਮਹਿਕਮੇ, ਜਿਹੜੇ ਮੇਨ ਮੇਨ ਮਹਿਕਮੇ ਨੇ, ਉਹਨਾਂ ਦੇ ਸਾਰੇ ਮੁਖੀ ਜਾਂ ਫਿਰ ਜਿਹੜੇ ਸਬ ਡਿਵੀਜ਼ਨਲ ਲੈਵਲ ਤੇ ਇੰਚਾਰਜ ਹੈਗੇ, ਉਹ ਇੱਥੇ ਆਏ ਨੇ ਤੇ ਅ, ਉਹ ਲੋਕਾਂ ਦੀ ਪ੍ਰੋਬਲਮ ਸੁਣ ਰਹੇ ਨੇ।
ਸਰ, ਇਹ ਕੈਂਪ ਰੈਗੂਲਰ ਲੱਗ ਰਹੇ ਨੇ ਇੱਥੇ ਤੇ ਲੱਗਦੇ ਵੀ ਰਹਿਣਗੇ?
ਜਿਵੇਂ ਟਾਈਮ ਟੂ ਟਾਈਮ ਸਰਕਾਰ ਦੀ ਗਾਈਡਲਾਈਨਸ ਆਂਦੀ ਹੈ ਤੇ ਦਿਸ਼ਾ ਨਿਰਦੇਸ਼ ਆਉਂਦੇ ਹੈ, ਉਸ ਹਿਸਾਬ ਨਾਲ ਕੁਝ ਕੈਂਪਸ ਲੱਗਦੇ ਨੇ, ਕੁਝ ਜਿਹੜਾ ਹੈਗਾ ਮਾਨਯੋਗ ਡੀਸੀ ਸਾਹਿਬ ਦੇ ਆਦੇਸ਼ ਹੁੰਦੇ ਨੇ ਤੇ ਕੁਝ ਜਿਹੜਾ ਹੈ ਮੈਂ ਆਪਣੇ ਪੱਧਰ ਤੇ ਵੀ ਦੇ ਕਦੇ ਕਦੇ ਪਿੰਡਾਂ 'ਚ ਜਾ ਕੇ ਇਸ ਤਰ੍ਹਾਂ ਦੇ ਕੈਂਪ ਆਰਗੇਨਾਈਜ਼ ਕਰਨ ਦੀ ਕੋਸ਼ਿਸ਼ ਕਰਦਾ ਕਿ ਆਪਾਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਪ੍ਰੋਬਲਮਸ ਨੂੰ ਸੁਣ ਕੇ, ਸਮਝ ਕੇ ਤੇ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਦਾ ਛੇਤੀ ਤੋਂ ਛੇਤੀ ਨਿਪਟਾਰਾ ਹੋ ਸਕੂਗਾ।
ਸਰ, ਇਹ ਜਿਹੜਾ ਅੱਜ ਵਾਲਾ ਕੈਂਪ ਹੈ, ਸਿਰਫ ਅੱਜ ਦਾ ਦਿਨ ਹੀ ਹੈ ਜਾਂ ਇਸ ਤੋਂ ਅੱਗੇ ਵੀ ਚੱਲੇਗਾ?
ਨਹੀਂ ਜੀ, ਬਿਲਕੁਲ ਅੱਗੇ ਚੱਲੇਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਜੇ ਹੈ ਕਿ ਲਗਭਗ ਹਫਤੇ ਦੇ ਇੱਕ ਦਿਨ ਘੱਟੋ ਘੱਟ ਅਸੀਂ ਪਿੰਡਾਂ ਦਾ ਕਲਸਟਰ ਬਣਾ ਕੇ ਜਿਹੜਾ ਹੈ ਉੱਥੇ ਇੱਕ ਕੈਂਪ ਲਾਈਏ। ਇੱਥੇ ਸੂਟੇਬਲ ਸਾਈਟ ਨੂੰ ਚੂਜ਼ ਕਰਾਂਗੇ ਆਪਾਂ, ਉੱਥੇ ਕੈਂਪ ਲਾਵਾਂਗੇ, ਲੋਕਾਂ ਨੂੰ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਪ੍ਰੋਬਲਮਸ ਨੂੰ ਸੁਣਾਂਗੇ।
ਸਰ, ਇੱਕ ਜਿਹੜੇ ਸਰਕਾਰ ਦਾ ਇਨੀਸ਼ੀਏਟਿਵ ਹੈ, ਇਹਦੇ ਲਈ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ?
ਜੀ, ਇੱਕ ਤੇ ਇਹ ਹੈਗਾ ਕਿ ਤੁਸੀਂ ਬੇਝਿਜਕ ਹੋ ਕਰਕੇ ਕੈਂਪਾਂ ਤੇ ਆਓ ਤੇ ਆਪਣੀ ਪ੍ਰੋਬਲਮਸ ਖੁੱਲ੍ਹ ਕੇ ਦੱਸੋ। ਜਿਵੇਂ ਤੁਸੀਂ ਅੱਜ ਦੱਸੀ ਹੈ ਸਾਨੂੰ, ਉਸ ਤਰ੍ਹਾਂ ਹੀ ਜਦੋਂ ਵੀ ਅਸੀਂ ਕੈਂਪ ਤੁਹਾਡੇ ਵਿੱਚ ਲਾਉਂਦੇ ਹਾਂ, ਤੁਸੀਂ ਖੁੱਲ੍ਹ ਕੇ ਆਪਣੀ ਪ੍ਰੋਬਲਮ ਦੱਸੋ ਤੇ ਉਹਦਾ ਨਿਪਟਾਰਾ ਆਪਾਂ ਚੰਗੀ ਤਰ੍ਹਾਂ ਕਰੀਏ।
ਮੈਂ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਕਿੱਥੋਂ ਆਏ ਹੋ ਜੀ?
ਆਲੀ ਕੇ।
ਤੇ ਇੱਥੇ ਤੁਸੀਂ ਕੈਂਪ ਦੇ ਵਿੱਚ ਕੀ ਕੰਮ ਆਏ ਸੀਗੇ ਜੀ?
ਅਸੀਂ ਪੈਨਸ਼ਨ ਦਾ ਕੰਮ ਕਰਨ ਲੈਣ ਆਏ ਸੀ, ਉਹ ਹੋ ਗਿਆ ਜੀ ਕੰਮ ਆਪਣਾ।
ਪੈਨਸ਼ਨ ਲਵਾਉਣੀ ਸੀ ਕਿ?
ਹਾਂਜੀ, ਲਵਾਉਣੀ ਹੈ ਜੀ, ਫਾਰਮ ਲੈ ਕੇ ਆਏ ਸੀਗੇ ਜੀ।
ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ ਉਮਰ ਤਾਂ ਜੀ ਤਿਹੱਤਰ ਸਾਲ ਦੀ ਹੈ ਜੀ।
ਹਾਲੇ ਲੱਗੀ ਨਹੀਂ ਜੀ ਪੈਨਸ਼ਨ ਪਹਿਲਾਂ?
ਨਾ ਜੀ, ਫਾਰਮ ਨਹੀਂ ਭਰੇ ਸੀ ਜੀ ਹੁਣ ਤੱਕ। ਇੱਕ ਨੰਬਰ ਦੇ ਕੰਮ ਕਰਦੇ ਜੀ।
ਹੋ ਇੱਥੇ ਤੁਹਾਡਾ ਕੰਮ ਸੌਖੇ ਢੰਗ ਨਾਲ ਹੋ ਗਿਆ ਜਾਂ ਇੱਥੇ ਵੀ ਦਿੱਕਤਾਂ ਆਈਆਂ?
ਨਹੀਂ ਨਹੀਂ, ਬਿਲਕੁਲ ਜੀ, ਸੌਖੇ ਢੰਗ ਨਾਲ ਜੀ।
ਨਹੀਂ, ਜਿਹੜਾ ਕੰਮ ਹੋਣ ਵਾਲਾ ਹੁੰਦਾ ਉਹ ਤਾਂ ਹੁੰਦਾ ਜੀ, ਜਿਹੜਾ ਹੁਣ ਹੋਣ ਵਾਲਾ ਨਹੀਂ ਹੁੰਦਾ। ਵਧੀਆ ਕੰਮ ਹੈ ਸਰਕਾਰ ਦਾ, ਇਹ ਬਹੁਤ ਵਧੀਆ ਕੰਮ ਹੈ ਜਿਹੜਾ ਇਹ ਇਸ ਰੋਡ ਤੇ ਮਤਲਬ ਕੈਂਪ ਲਾਉਂਦੀ ਹੈ।
ਇਹੋ ਜਿਹੇ ਕੰਮ ਤਾਂ ਹੋਣ ਸੰਗਾ ਇੱਥੇ। ਹੁਣ ਇੱਥੇ ਜਿਹੜਾ ਕੰਮ ਜਿਹਦੇ ਕੋਲ ਮਰਜ਼ੀ ਅਫਸਰ ਕੋਲੇ ਵਗ ਜਾਈਏ, ਇੱਥੇ ਸਾਨੂੰ ਕੱਲਾ ਕੱਲਾ ਮਤਲਬ ਪਹਿਲਾਂ ਤਾਂ ਜਾਂ ਤਾਂ ਆਪਦਾ ਸਾਧਨ ਲੈ ਕੇ ਜਾਣਾ ਪੈਂਦਾ ਸੀ ਜਾਂ ਕਿਰਾਏ ਤੇ ਕੋਈ ਰਸ਼ਕਾ ਜਾਂ ਕੋਈ ਭੂੰਡੀ ਕਰਾ ਕੇ, ਫਿਰ ਸਾਨੂੰ ਕੱਲਾ ਕੱਲਾ ਦਫ਼ਤਰ ਭਾਲਣਾ ਪੈਂਦਾ ਸੀ, ਫਿਰ ਸਾਨੂੰ ਦਫ਼ਤਰ ਨਹੀਂ ਤੇ ਆਉਂਦੇ।
ਕਿੰਨਾ ਕੰਮ
ਇੱਥੇ ਹੁਣ ਸਾਰੀ ਸੰਗਤ ਬੈਠੀ ਹੈ, ਜਿਹਨੂੰ ਮਰਜ਼ੀ ਪੁੱਛ ਲਈਏ।
ਬਾਕੀ ਮੁਲਾਜ਼ਮ ਵਧੀਆ ਮਿੱਠਤ ਨਾਲ ਗੱਲ ਸੁਣਦੇ ਨੇ, ਵਧੀਆ ਗੱਲ ਸੁਣਦੇ ਨੇ ਸਾਰੀ, ਤੇ ਬਹੁਤ ਵਧੀਆ ਕੰਮ ਇਹ ਸ਼ਲਾਘਾਯੋਗ ਹੈ ਸਰਕਾਰ ਦਾ।
ਪੂਰਾ ਸੌਖਾ ਕੰਮ ਹੋ ਰਿਹਾ ਜੀ, ਪੂਰਾ ਸੌਖਾ, ਐਦੋਂ ਸੌਖਾ ਕੰਮ ਹੋ ਨਹੀਂ ਰਿਹਾ ਕਦੇ ਵੀ।
ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਅਸੀਂ ਇਹ ਜੋ ਕੈਂਪ ਲੋਕਾਂ ਦੇ ਕੰਮ ਮੌਕੇ ਤੇ ਹੀ ਹੱਲ ਕਰਨ ਵਾਸਤੇ ਲਾਈ ਜਾਂਦੇ, ਇਹ ਪਹਿਲਾਂ ਵੀ ਲਾਈ ਜਾਂਦੇ ਸੀ ਤੇ ਹੁਣ ਉਹ ਵਿੱਚ ਇਲੈਕਸ਼ਨਾਂ ਕਰਕੇ ਨਹੀਂ ਲਾ ਸਕੇ ਤੇ ਹੁਣ ਫਿਰ ਲਾ ਰਹੇ ਹਾਂ। ਇੱਥੇ ਲੋਕੀ ਆਪਦੀ ਸੁਵਿਧਾਵਾਂ ਵਾਸਤੇ, ਆਪਦੀ ਸੁਵਿਧਾਵਾਂ ਦਾ ਲਾਭ ਲੈਣ ਵਾਸਤੇ ਆਉਂਦੇ ਆ ਤੇ ਉਹਨੂੰ ਮੌਕੇ ਤੇ ਹੀ ਹੱਲ ਕੀਤਾ ਜਾਂਦਾ ਹੈ। ਅੱਜ ਦੇ ਕੈਂਪ ਵਿੱਚ ਸਾਡੇ ਕੋਲੇ ਹੁਣ ਤੱਕ ਕੋਈ ਕੰਪਲੇਂਟ ਜਾਂ ਫਿਰ ਕਿਸੇ ਤਰੀਕੇ ਦਾ ਕੋਈ ਪੈਂਡਿੰਗ, ਕੋਈ ਮੀਟਰ ਲਗਵਾਉਣ ਸੰਬੰਧੀ ਜਾਂ ਕੋਈ ਬਿਜਲੀ ਤਾਰਾਂ ਸੰਬੰਧੀ ਕੋਈ ਕੰਪਲੇਂਟ ਸਾਡੇ ਕੋਲੇ ਪ੍ਰਾਪਤ ਨਹੀਂ ਹੋਈ ਹੈ। ਤੇ ਅਸੀਂ ਸਾਡੀ ਟੀਮ, ਸਾਡੇ ਜੇਈ, ਐਸਡੀਓ ਤੇ ਅਸੀਂ ਸਾਡਾ ਆਫਿਸ ਸਟਾਫ ਅਸੀਂ ਇੱਥੇ ਬੈਠੇ ਤਾਂ ਕਿ ਲੋਕਾਂ ਦੇ ਬਿਜਲੀ ਦੇ ਬਿੱਲਾਂ ਦੀ ਕੰਪਲੇਂਟ ਨੂੰ ਮੌਕੇ ਤੇ ਹੀ ਹੱਲ ਕਰ ਸਕੀਏ। ਜੇ ਕੋਈ ਜੋ ਅਸੀਂ ਬੰਦ ਉਹਨਾਂ ਦਾ ਕਰ ਸਕਦੇ ਹਾਂ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰੀਏ। ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਇਸ ਸੁਵਿਧਾਵਾਂ ਦਾ ਫਾਇਦਾ ਚੱਕਣ ਤੇ ਕੈਂਪਾਂ ਵਿੱਚ ਪਹੁੰਚਣ ਤੇ ਜੋ ਕੰਮ ਕਿਸੇ ਕਾਰਨ ਕਰਕੇ ਉਹਨਾਂ ਦੇ ਉੱਥੇ ਨਹੀਂ ਹੋ ਰਹੇ ਪਿੰਡਾਂ 'ਚ ਜਾਂ ਕਿਸੇ ਕਾ ਰੁਕਾਵਟਾਂ ਕਰ ਰੁਕੇ ਹੋਏ, ਇੱਥੇ ਸਾਡੀ ਨੌਲੇਜ 'ਚ ਲਿਆਉਣ ਤਾਂ ਕਿ ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰ ਸਕੀਏ।
ਹਾਂਜੀ, ਮੈਂ ਨਿਰਮਲਾ ਦੇਵੀ, ਸੀਡੀਪੀਓ ਦਫ਼ਤਰ ਸਰਦੂਲਗੜ੍ਹ ਜੀ। ਸਾਡੇ ਕੋਲੇ ਆਏ ਪੰਦਰਾਂ ਦੇ ਕਰੀਬ ਲੋਕ, ਜਿਨ੍ਹਾਂ ਦੇ ਵਿੱਚੋਂ ਸਾਡੇ ਕੋਲੇ ਦੋ ਪੈਨਸ਼ਨ ਫਾਰਮ ਆਨਲਾਈਨ ਵੀ ਹੋਏ ਹੈ ਤੇ ਬਾਕੀ ਜਿਨ੍ਹਾਂ ਦੀ ਜੇ ਕੋਈ ਇਨਕੁਆਰੀ ਸੀ, ਉਹ ਅਸੀਂ ਮਤਲਬ ਇਨਕੁਆਰੀ ਦੂਰ ਕਰਤੀ ਉਹਨਾਂ ਨੂੰ। ਕਿਸੇ ਦੀ ਪੈਨਸ਼ਨ ਨਹੀਂ ਪਈ ਸੀ ਜਾਂ ਕਿਸੇ ਨੂੰ ਡਾਊਟ ਸੀਗਾ, ਉਹਨਾਂ ਦੇ ਡਾਊਟ ਅਸੀਂ ਦੱਸਦੇ ਮੌਕੇ ਤੇ ਨਿਪਟਾਰਾ ਕਰਦੇ।
ਮੈਮ, ਜ਼ਿਆਦਾਤਰ ਸ਼ਿਕਾਇਤਾਂ ਕਿਸ ਸੰਬੰਧ ਦੇ ਵਿੱਚ ਆਈਆਂ ਜੀ ਤੁਹਾਡੇ ਕੋਲ?
ਨਹੀਂ, ਸਾਡੇ ਕੋਲੇ ਸ਼ਿਕਾਇਤਾਂ ਦਾ ਕੋਈ ਕੁਛ ਨਹੀਂ ਆਇਆ ਜੀ।
ਅੱਛਾ ਜੀ।
ਸਾਡੇ ਕੋਲੇ ਸਿਰਫ ਜਿਵੇਂ ਕਿਸੇ ਦੀ ਪੈਨਸ਼ਨ ਪੈ ਗਈ, ਅਗਲੇ ਨੂੰ ਕਈ ਵਾਰ ਨਹੀਂ ਪਤਾ ਲੱਗਦਾ ਤਾਂ ਅਸੀਂ ਆਧਾਰ ਕਾਰਡ ਨਾਲ ਦੇਖ ਕੇ ਦੱਸਤਾ, ਤੇ ਇਸ ਤਰ੍ਹਾਂ ਦੀਆਂ ਹੀ ਸੀ। ਜਾਂ ਸਾਡੇ ਕੋਈ ਪੀਐਮਡੀਬੀਆਈ ਦੀ ਸਕੀਮ ਹੈ, ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ, ਦੋ ਤਿੰਨ ਲਾਭਪਾਤਰੀ ਉਹ ਆਏ ਸੀ।
ਤੁਹਾਡੇ ਕੋਲ ਕੋਈ
ਜੀ, ਸਾਡੇ ਕੋਲ ਛੇ ਐਪਲੀਕੇਸ਼ਨਸ ਆਈਆਂ ਟੋਟਲ, ਜਿਹਦੇ ਵਿੱਚ ਤਿੰਨ ਅ, ਪਰਿਵਾਰ ਦਾ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਕਰਨ ਵਾਲੀਆਂ ਨੇ ਤੇ ਤਿੰਨ ਐਪਲੀਕੇਸ਼ਨ ਹੈਗੀਆਂ ਨਿਊ ਕਾਰਡ ਵਾਲੀਆਂ। ਉਹਨਾਂ ਦੇ ਅਸੀਂ ਡਾਕੂਮੈਂਟ ਸਾਰੇ ਲੈ ਲਏ ਨੇ, ਨ- ਨਵੇਂ ਰਾਸ਼ਨ ਕਾਰਡ ਦੇ ਵੀ ਤੇ ਨਾਮ ਐਡ ਕਰਨ ਵਾਲੇ ਵੀ। ਇਹਨਾਂ ਨੂੰ ਅਸੀਂ ਜਾ ਕੇ ਹੁਣ ਇਹਨੂੰ ਪ੍ਰੋਸੈਸ ਕਰ ਦਾਂਗੇ। ਜਿਹੜਾ ਸਾਡਾ ਪੋਰਟਲ ਹੈ E R C M S ration card ਦਾ ਪੋਰਟਲ, ਉਹਦੇ ਉੱਪ- ਉੱਪਰ ਇਹਦੀ ਪ੍ਰੋਸੈਸਿੰਗ ਚਲਾ ਦਾਂਗੇ। ਇਹਨਾਂ ਦਾ ਪ੍ਰੋਬੇਬਲੀ ਇੱਕ ਅ, ਇੱਕ ਮੰਥ ਜਾਂ ਇੱਕ ਇੱਕ ਵਨ ਐਂਡ ਹਾਫ ਮੰਥ ਦੇ ਵਿੱਚ ਕਾਰਡ ਇਸ਼ੂ ਹੋ ਜਾਊਗਾ ਤੇ ਨਾਮ ਐਡ ਹੋ ਜਾਊ।
ਮੈਂ ਜੀ ਅ, ਪਸ਼ੂ ਪਾਲਣ ਵਿਭਾਗ ਤੋਂ ਬੋਲ ਰਿਹਾ, ਡਿਪਟੀ ਡਾਇਰੈਕਟਰ ਮਾਨਸਾ, ਤੇ ਮੇਰੇ ਨਾਲ ਨੇ ਡਾਕਟਰ ਗਣਪਤ ਜੀ, ਸੀਨੀਅਰ ਵੈਟਰਨਰੀ ਅਫਸਰ ਸਰਦੂਲਗੜ੍ਹ, ਨਾਲ ਨੇ ਡਾਕਟਰ ਪੰਕਜ, ਵੈਟਰਨਰੀ ਅਫਸਰ ਸਾਡੇ ਕੋਲੇ। ਤੇ ਅਸੀਂ ਇੱਥੇ ਇਸ ਕੈਂਪ ਦੇ ਵਿੱਚ ਅੱਜ ਜਿਹੜੇ ਵੀ ਸਾਡੇ ਕੋਲੇ ਕੋਈ ਗ੍ਰੀਵੀਅੰਸ ਆਇਆਗਾ, ਕੋਈ ਸ਼ਿਕਾਇਤ ਆਈ ਆ, ਉਹਦਾ ਇੱਥੇ ਨਿਪਟਾਰਾ ਕੀਤਾਗਾ। ਸਾਡੇ ਕੋਲ ਜ਼ਿਆਦਾ ਤੌਰ ਤੇ ਪੁੱਛਗਿੱਛ ਕਰਨੀ ਆਏ ਨੇ ਲੋਕ, ਤੇ ਉਹ ਪੁੱਛਗਿੱਛ ਦੇ ਵਿੱਚ ਅਸੀਂ ਉਹਨਾਂ ਦਾ ਅ, ਜਿਹੜਾ ਵੀ ਬਣਦਾ ਸੀ ਉਹਨਾਂ ਦਾ ਹੱਲ ਅਸੀਂ ਉਹ ਦਿੱਤਾ ਜੀ। ਸਾਡੇ ਕੋਲੇ ਪੰਜ ਤੋਂ ਸੱਤ ਸੱਤ ਫਾਰਮਰ ਸੱਤ ਫਾਰਮਰ ਸਾਡੇ ਕੋਲੇ ਪਹੁੰਚੇ ਨੇ, ਤੇ ਉਹਨਾਂ ਦਾ ਅਸੀਂ ਜਿੰਨਾ ਕੁ ਵੀ ਜੋ ਜੋ ਵੀ ਉਹਨਾਂ ਦੀ ਮੰਗ ਸੀਗੀ, ਉਹਦਾ ਅਸੀਂ ਉਹ ਮੌਕੇ ਤੇ ਨਿਪਟਾਰਾ ਕੀਤਾ।
ਨਿਪਟਾਰਾ ਕੀਤਾ ਜਾ ਸਕੇ।